ਸਤਿ ਸ੍ਰੀ ਅਕਾਲ, ਮੈਂ ਸਰਬਜੀਤ ਕੌਰ, Punjabi kitchen zero ਪੰਜ ਸੌ ਵਾਲੇ। ਸੋ ਆਪ ਜੀ ਜੋ ਮੇਰੇ ਚੈਨਲ ਤੇ ਵੀਡੀਓ ਦੇਖਦੇ ਹੋ, ਸਾਰਿਆਂ ਨੂੰ ਮੇਰੇ ਚੈਨਲ ਤੇ ਜੀ ਆਇਆਂ ਨੂੰ। ਸੋ ਸਾਰੇ ਮੇਰੇ ਜਿਹੜੇ ਸਬਸਕ੍ਰਾਈਬਰ ਨੇ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਮੈਂ ਬਣਾਉਣ ਲੱਗੀ ਆ ਮਿੱਸੇ ਪਰੌਂਠੇ। ਸੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਆ ਦੇਖੋ, ਬਹੁਤ ਹੀ ਵਧੀਆ ਬਣਨਗੇ। ਸੋ ਆਪਾਂ ਬਣਾਉਨੇ ਹੁਣ ਤੇ ਆਜੋ ਫਿਰ ਕਰਦੇ ਹਾਂ ਸ਼ੁਰੂ। ਪਹਿਲਾਂ ਅਸਾਂ ਲਵਾਂਗੇ ਪਰਾਤ ਵਿੱਚ ਆਟਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਇਹਦੇ ਵਿੱਚ ਪਾਉਣਾ ਹੈ ਥੋੜਾ ਜਿਹਾ ਕੜੀ ਪੱਤਾ, ਇਹ ਕੱਟ ਕੇ ਲਿਆ ਹੋਇਆ, ਇਹ ਵੀ ਆਪਾਂ ਪਾਵਾਂਗੇ। ਥੋੜੀ ਜਿਹੀ ਹਰੀ ਮਿਰਚ ਹੈ ਬਰੀਕ ਕੱਟੀ ਹੋਈ। ਹਾਫ ਟੀਸਪੂਨ ਪਾਵਾਂਗੇ ਆਪਾਂ ਜਵੈਣ। ਇੱਕ ਟੀਸਪੂਨ ਪਾਵਾਂਗੇ ਹਰੀ ਮੇਥੀ। ਇੱਕ ਟੀਸਪੂਨ ਪਾਵਾਂਗੇ ਲਾਲ ਮਿਰਚ। ਹਾਫ ਟੀਸਪੂਨ ਪਾਵਾਂਗੇ ਹਲਦੀ। ਤੇ ਇਹ 'ਚ ਆਪਣਾ ਆਪਣੇ ਸਵਾਦ ਅਨੁਸਾਰ ਤੁਸੀਂ ਨਮਕ ਪਾ ਸਕਦੇ ਹੋ, ਜਿੰਨਾ ਆਟਾ ਲੈ ਰਹੇ ਹੋ ਉਨਾ ਨਮਕ ਪਾਓ। ਤੇ ਹੁਣ ਇੱਕ ਟੀਸਪੂਨ ਪਾਵਾਂਗੇ ਜੀਰਾ। ਹਾਫ ਟੀਸਪੂਨ ਇਹ 'ਚ ਪਾਵਾਂਗੇ ਕਾਲਾ ਨਮਕ। ਹਾਫ ਟੀਸਪੂਨ ਪਾਉਣੀ ਕਾਲੀ ਮਿਰਚ। ਹੁਣ ਇੱਕ ਕੌਲੀ ਦੇ ਬਰਾਬਰ ਆਪਾਂ ਪਾਵਾਂਗੇ ਬੇਸਣ। ਹੁਣ ਆਪਾਂ ਇਹਨੂੰ ਕਰਾਂਗੇ ਮਿਕਸ ਆਟੇ ਨੂੰ। ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਮਿਕਸ ਕਰਨਾ ਹੈ। ਹੁਣ ਆਪਣਾ ਆਟਾ ਦੇਖੋ ਗੁੰਨ ਕੇ ਤਿਆਰ ਹੋ ਰਿਹਾ ਵਾ, ਬਸ ਇਹ ਗੁੱਝ ਹੀ ਗਿਆ ਹੋਇਆ। ਆਪਾਂ ਹੁਣ ਇਹਨੂੰ ਇਕੱਠਾ ਕਰਾਂਗੇ ਇਸ ਤਰ੍ਹਾਂ। ਇਹਦਾ ਡੋ ਬਣਾ ਕੇ ਹੁਣ ਆਪਾਂ ਰੱਖ ਲੈਣਾ ਤੇ ਹੁਣ ਆਪਾਂ ਇਹਦੇ ਬਣਾਵਾਂਗੇ ਪਰੌਂਠੇ।
ਹੁਣ ਆਪਾਂ ਇਹਨੂੰ ਪੰਜ ਮਿੰਟ ਦੀ ਰੈਸਟ ਦਵਾਂਗੇ ਥੋੜਾ ਢੱਕ ਕੇ, ਉਸ ਤੋਂ ਬਾਅਦ ਇਹਦੇ ਪਕਾਉਂਦੇ ਆ ਪਰੌਂਠੇ। ਹੁਣ ਆਪਾਂ ਗੈਸ ਤੇ ਤਵਾ ਰੱਖਤਾ ਹੋਇਆ ਹੈ, ਗੈਸ ਦੀ ਫਲੇਮ ਨੂੰ ਕਰਤਾ ਔਨ। ਹੁਣ ਆਪਾਂ ਪਕਾਉਂਦੇ ਆ ਮਿੱਸੇ ਪਰੌਂਠੇ। ਸੋ ਆਪਾਂ ਚੱਕਲਾ ਲੈ ਲਿਆ ਹੋਇਆ ਵੇਲਣਾ, ਤੇ ਹੁਣ ਆਪਾਂ ਇਸ ਤਰ੍ਹਾਂ ਇਹਦਾ ਥੋੜਾ ਜਿਹਾ ਬੜਾ ਹੀ ਪੇੜਾ ਕਰਨਾ, ਛੋਟਾ ਨਹੀਂ ਕਰਨਾ, ਇੰਨਾ ਕੁ ਹੋਵੇ ਆਪਾਂ ਇਹ ਪੇੜਾ ਕਰਨਾ। ਤੇ ਹੁਣ ਆਪਾਂ ਇਹਨੂੰ ਵੇਲਾਂਗੇ। ਇਹ ਤੁਸੀਂ ਇਸ ਤਰ੍ਹਾਂ ਵੀ ਪਕਾ ਸਕਦੇ ਹੋ ਕਿ ਗੋਲ ਕਰਕੇ ਵੀ, ਜੇ ਆਪਾਂ ਇਹਦੇ ਵਿੱਚ ਘਿਓ ਲਾਉਣਾ ਹੈ ਤਾਂ ਵੀ ਇਹ ਪੱਕ ਜਾਏਗਾ। ਇਸ ਤਰ੍ਹਾਂ ਘਿਓ ਲਾ ਕੇ ਆਪਾਂ ਇਹਨੂੰ ਪਰੌਂਠੇ ਦੀ ਤਰ੍ਹਾਂ ਵੀ ਪਕਾ ਸਕਦੇ ਹਾਂ ਤੇ ਸਿੰਪਲ ਵੀ ਉਸ ਤਰ੍ਹਾਂ ਵੀ ਪਕਾ ਸਕਦੇ ਹਾਂ ਰੋਟੀ ਦੀ ਤਰ੍ਹਾਂ। ਤੇ ਮੈਂ ਇਸ ਤਰ੍ਹਾਂ ਪਕਾ ਰਹੀ ਹਾਂ ਇਹਨੂੰ ਫੋਲਡ ਕਰਕੇ, ਬਹੁਤ ਹੀ ਵਧੀਆ ਤੇ ਮੁਲਾਇਮ ਬਣੇਗਾ। ਹੁਣ ਆਪਾਂ ਪਾਉਂਦੇ ਆ ਤਵੇ ਤੇ ਆਪਣਾ ਪਰੌਂਠਾ ਤੇ ਹੁਣ ਇਹਨੂੰ ਸੇਕਨੇ ਆ ਵਧੀਆ ਜਿਹਾ। ਗੈਸ ਦੀ ਫਲੇਮ ਜਿਹੜੀ ਆ ਆਪਾਂ ਮੀਡੀਅਮ ਹੀ ਰੱਖਣੀ ਆ ਤੇ ਆਪਾਂ ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਇਸ ਟਾਈਮ ਤਾਂ ਸਾਡੇ ਘਰੇ ਆ ਗਏ ਸੀ ਗੈਸਟ, ਉਹ ਵੀ ਬਹੁਤ ਜਲਦੀਬਾਜ਼ੀ ਵਾਲੇ, ਤੇ ਮੈਨੂੰ ਪਤਾ ਨਹੀਂ ਸੀ ਹੈਗਾ, ਤੇ ਰਸਤੇ 'ਚੋਂ ਹੀ ਆਣ ਕੇ ਉਹਨਾਂ ਫੋਨ ਕੀਤਾ ਵੀ ਅਸੀਂ ਆ ਰਹੇ ਹਾਂ ਤੇ ਸਾਨੂੰ ਭੁੱਖ ਬਹੁਤ ਲੱਗੀ ਹੋਈ ਆ, ਰੋਟੀ ਖਾਣੀ ਅਸੀਂ, ਤੇ ਸਬਜ਼ੀ ਬਣਾਉਂਦਿਆਂ ਮੈਨੂੰ ਟਾਈਮ ਲੱਗ ਜਾਣਾ ਸੀ ਥੋੜਾ ਜਿਹਾ, ਤੇ ਫਿਰ ਇਸ ਕਰਕੇ ਫਟਾਫਟ ਇਹ ਮਿੱਸੇ ਪਰੌਂਠੇ ਹੀ ਮੈਂ ਪਕਾਉਣ ਲੱਗੀ ਆ। ਸੋ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਚਾਹੋ ਤੇ ਇਹਦੇ ਵਿੱਚ ਜੇ ਆਪਣੇ ਕੋਲ ਰਾਤ ਦੀ ਸਬਜ਼ੀ ਬਚੀ ਹੋਏ ਤੇ ਉਹ ਵੀ ਆਪਾਂ ਪਾ ਸਕਦੇ ਆ। ਕੁਝ ਵੀ ਬਚਿਆ ਹੋਏ, ਦਾਲ ਹੋਵੇ, ਸਬਜ਼ੀ ਹੋਵੇ, ਕੁਝ ਵੀ ਪਾ ਲਈਏ, ਨਾਲ ਬੇਸਨ ਪਾ ਲਓ ਤੇ ਬਹੁਤ ਹੀ ਵਧੀਆ ਇਹ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ। ਸੋ ਹੁਣ ਆਪਾਂ ਲਾਵਾਂਗੇ ਪਰੌਂਠੇ ਨੂੰ ਘਿਓ ਤੇ ਇਹਨੂੰ ਕਰਦੇ ਆ ਆਪਾਂ ਇਹਦੇ ਉੱਪਰ ਹੀ ਰੋਸਟ ਵਧੀਆ। ਦੇਖੋ ਕਿੰਨਾ ਵਧੀਆ ਇਹ ਬਣ ਕੇ ਤਿਆਰ ਹੋ ਰਿਹਾ ਤੇ ਆਪਾਂ ਬਹੁਤ ਜਲਦੀ ਇਹ ਬਣਾ ਸਕਦੇ ਹਾਂ। ਦਸਾਂ ਮਿੰਟਾਂ ਦੇ ਵਿੱਚ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਨਾਸ਼ਤਾ ਵੀ ਇਹਦਾ ਬਣਾ ਸਕਦੇ ਹੋ ਤੇ ਜੇ ਫਟਾਫਟ, ਜਿਸ ਤਰ੍ਹਾਂ ਅੱਜ ਮੇਰੇ ਘਰੇ ਗੈਸਟ ਆਏ ਫਟਾਫਟ, ਇਸ ਤਰ੍ਹਾਂ ਤੁਹਾਡੇ ਘਰ ਵੀ ਆਏ ਤਾਂ ਤੁਸੀਂ ਵੀ ਫਟਾਫਟ ਇਹਨੂੰ ਬਣਾ ਸਕਦੇ ਹੋ। ਤੇ ਨਹੀਂ ਤਾਂ ਜੇ ਰੋਟੀ ਬਣਾਉਣੀ ਹੈ ਫਿਰ ਤੇ ਪਨੀਰ ਭੁਰਜੀ ਬਹੁਤ ਜਲਦੀ ਬਣ ਜਾਂਦੀ ਆ, ਉਹ ਵੀ ਪੰਜਾਂ ਮਿੰਟਾਂ ਦਾ ਕੰਮ ਆ। ਤੇ ਚਲੋ ਇਹ ਵੀ ਬਹੁਤ ਜਲਦੀ ਬਣ ਜਾਂਦੇ ਆ, ਇਸ ਕਰਕੇ ਅੱਜ ਮੈਂ ਇਹੀ ਬਣਾਏ ਨੇ ਤੇ ਜ਼ਰੂਰ ਬਣਾ ਕੇ ਵੇਖਿਓ ਤੁਸੀਂ ਵੀ, ਬਹੁਤ ਜਲਦੀ ਬਣਦੇ ਨੇ।
ਹੁਣ ਦੇਖੋ, ਪਰੌਂਠੇ ਬਣ ਕੇ ਹੋ ਚੁੱਕੇ ਨੇ ਤਿਆਰ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ ਪਲੇਟ ਵਿੱਚ। ਹੁਣ ਪਰੌਂਠੇ ਆਪਣੇ ਬਣ ਚੁੱਕੇ ਨੇ, ਹੁਣ ਆਪਾਂ ਇਹਨੂੰ ਕਰਨੇ ਆ ਸਰਵ। ਆਪਾਂ ਪਲੇਟ ਲੈ ਲਈ ਹੋਈ ਆ। ਆਪਾਂ ਹੁਣ ਪਲੇਟ 'ਚ ਰੱਖਾਂਗੇ ਇੱਕ ਕੌਲੀ ਦਹੀਂ ਤੇ ਨਾਲ ਅਸੀਂ ਪਾਵਾਂਗੇ ਥੋੜਾ ਜਿਹਾ ਅਚਾਰ। ਨਾਲ ਲਵਾਂਗੇ ਥੋੜਾ ਮੱਖਣ ਤੇ ਨਾਲ ਆਪਾਂ ਕਰਾਂਗੇ ਪਰੌਂਠੇ ਸਰਵ ਆਪਣੇ। ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ ਤੇ ਤੁਸੀਂ ਵੀ ਜ਼ਰੂਰ ਬਣਾਇਓ। ਆਪਾਂ ਹੁਣ ਜੇ ਪਨੀਰ ਵੀ ਆਪਾਂ ਬਣਾਉਂਦੇ ਹਨਾ, ਆਪਾਂ ਨੂੰ ਦੁਕਾਨ ਤੋਂ ਮੰਗਾਉਣਾ ਪੈਣਾ ਸੀ ਤੇ ਦੁਕਾਨ ਤੇ ਜਾਣ ਵਾਲਾ ਕੋਈ ਹੈ ਨਹੀਂ ਸੀ। ਇਸ ਕਰਕੇ ਮੈਨੂੰ ਇਹੀ ਠੀਕ ਲੱਗਿਆ ਕਿ ਫਟਾਫਟ ਇਹੀ ਬਣੂਗਾ। ਹੁਣ ਪਨੀਰ ਵੀ ਕਿਹਨੂੰ ਭੇਜਾਂ ਮੈਂ ਦੁਕਾਨ ਤੇ ਲੈਣ ਵਾਸਤੇ, ਇਸ ਕਰਕੇ ਫਟਾਫਟ ਇਹੀ ਬਣਾਇਆ। ਜੇ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਤੁਸੀਂ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਜਿਹੜਾ ਆਪਾਂ ਪਨੀਰ ਵੀ ਲੈਣ ਜਾਣਾ, ਉਹਨੂੰ ਲੈਣ ਜਾਣ ਨੂੰ ਟਾਈਮ ਲੱਗਣਾ, ਜੇ ਘਰੇ ਬਣਾਉਣਾ ਤਾਂ ਵੀ ਉਹਨੂੰ ਟਾਈਮ ਲੱਗਣਾ, ਤੇ ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਦਾ। ਇਹਦੇ ਵਾਸਤੇ ਤਾਂ ਸਭ ਕੁਝ ਆਪਣੇ ਘਰੇ ਹੀ ਹੁੰਦਾ ਵਾ ਤੇ ਆਪਾਂ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਕਿਉਂਕਿ ਐਂਡ ਤੱਕ ਦੇਖੀਏ ਤਾਂ ਹੀ ਪਤਾ ਚੱਲਦਾ ਵੀ ਕੀ ਵਿੱਚ ਪਿਆ ਹੋਇਆ ਵਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ।